ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦਾ ਗਰੀਨ ਕਾਰਡ ਜਲਦ ਹੀ ਇਤਿਹਾਸ ਦਾ ਹਿੱਸਾ ਬਣ ਜਾਵੇਗਾ ਤੇ ਮੁਲਕ 'ਚ ਪੱਕੇ ਤੌਰ ਤੇ ਵਸਣ ਲਈ ਪ੍ਰਵਾਸੀਆਂ ਨੂੰ 10-10 ਲੱਖ ਡਾਲਰ ਖਰਚ ਕਰਕੇ Gold card ਖਰੀਦਣੇ ਹੋਣਗੇ। ਅਮੀਰ ਪ੍ਰਵਾਸੀਆਂ ਲਈ ਅਮਰੀਕਾ ਦੇ ਦਰਵਾਜ਼ੇ ਖੋਲ੍ਹਦਿਆਂ ਰਾਸ਼ਟਰਪਤੀ ਡੋਨਲਡ Trump ਨੇ ਫਾਸਟ ਟਰੈਕ Gold card ਵੀਜ਼ੇ ਨਾਲ ਸੰਬੰਧਿਤ ਕਾਰਜਕਾਰੀ ਹੁਕਮਾਂ ਤੇ ਦਸਤਖਤ ਕਰ ਦਿੱਤੇ ਨੇ। ਵਣਜ ਮੰਤਰੀ ਹਾਵਰਡ ਲੂਟਨਿਕ ਨੇ ਦੱਸਿਆ ਕਿ ਹੁਣ ਕਿਸੇ ਵੀ Immigration ਯੋਜਨਾ ਅਧੀਨ ਗਰੀਨ ਕਾਰਡ ਨਹੀਂ ਦਿੱਤੇ ਜਾਣਗੇ ਤੇ ਅਮਰੀਕਾ ਦਾ ਦਰਵਾਜ਼ਾ ਸਿਰਫ Gold card ਰਾਹੀਂ ਹੀ ਖੋਲ੍ਹਿਆ ਜਾ ਸਕੇਗਾ। Trump ਸਰਕਾਰ ਵੱਲੋਂ $5 ਮਿਲੀਅਨ ਦੀ ਭਾਰੀ ਭਰਕਮ ਰਕਮ ਵਾਲਾ Platinum Card ਵੀ ਲਿਆਂਦਾ ਜਾ ਰਿਹਾ ਹੈ, ਜਿਸ ਰਾਹੀਂ ਪ੍ਰਵਾਸੀਆਂ ਨੂੰ ਗੈਰ ਅਮਰੀਕੀ ਆਮਦਨ ਤੇ ਕੋਈ ਟੈਕਸ ਦਿੱਤੇ ਬਗੈਰ 270 ਦਿਨ ਤੱਕ ਠਹਿਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਲੂਟਨਿਕ ਮੁਤਾਬਕ ਇਹ ਯੋਜਨਾ ਸਿਟੀਜ਼ਨਸ਼ਿਪ ਦਾ ਰਾਹ ਪੱਧਰਾ ਨਹੀਂ ਕਰੇਗੀ, ਪਰ ਇਸ ਵਾਸਤੇ ਸੰਸਦ ਤੋਂ ਪ੍ਰਵਾਨਗੀ ਦੀ ਜ਼ਰੂਰਤ ਹੈ। ਦੱਸ ਦਈਏ ਕਿ Gold card ਲਈ ਅਰਜ਼ੀ ਦਾਖਲ ਕਰਨ ਵਾਲੇ ਹਰ ਪ੍ਰਵਾਸੀ ਬਾਰੇ ਅਮਰੀਕਾ ਦੇ ਵਿਦੇਸ਼ ਵਿਭਾਗ ਅਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਸੁਰੱਖਿਆ ਜਾਂਚ ਕੀਤੀ ਜਾਵੇਗੀ ਤੇ ਇਸ ਪ੍ਰਕਿਰਿਆ ਲਈ $15,000 ਫੀਸ ਵੱਖਰੇ ਤੌਰ ਤੇ ਰੱਖੀ ਗਈ ਹੈ। ਲੂਟਨਿਕ ਨੇ ਅੱਗੇ ਦੱਸਿਆ ਕਿ ਮੌਜੂਦਾ EB1 ਤੇ EB2 visa ਯੋਜਨਾਵਾਂ ਦੇ ਬਦਲ ਵਜੋਂ Gold card ਲਿਆਂਦੇ ਗਏ ਨੇ ਤੇ ਅਮਰੀਕਾ ਆਉਣ ਦੇ ਇੱਛੁਕ ਪ੍ਰਵਾਸੀਆਂ ਵੱਲੋਂ ਮੁਲਕ ਦੀ ਬਿਹਤਰੀ ਵਾਸਤੇ $1 ਮਿਲੀਅਨ ਦਾ ਯੋਗਦਾਨ ਕੋਈ ਵੱਡੀ ਰਕਮ ਨਹੀਂ ਹੈ। ਇੱਕ ਪਾਸੇ ਜਿੱਥੇ 10 ਲੱਖ ਡਾਲਰ ਜਾਂ ਇਸ ਤੋਂ ਵੱਧ ਰਕਮ ਖਰਚ ਕਰਨ ਦੇ ਇੱਛੁਕ ਪ੍ਰਵਾਸੀ Gold card ਰਾਹੀਂ ਪੱਕੇ ਤੌਰ ਤੇ ਅਮਰੀਕਾ ਆ ਸਕਦੇ ਨੇ, ਉੱਥੇ ਹੀ ਕਾਰਪੋਰੇਸ਼ਨਾਂ ਵੀ ਆਪਣੀ ਜ਼ਰੂਰਤ ਮੁਤਾਬਕ ਪ੍ਰਵਾਸੀਆਂ ਨੂੰ ਸਪਾਂਸਰ ਕਰ ਸਕਦੀਆਂ ਨੇ, ਜਿਨ੍ਹਾਂ ਵਾਸਤੇ ਘੱਟੋ-ਘੱਟ ਅਦਾਇਗੀ ਯੋਗ ਰਕਮ $2 ਮਿਲੀਅਨ ਰੱਖੀ ਗਈ ਹੈ। ਵਣਜ ਮੰਤਰੀ ਹਾਵਰਡ ਲੂਟਨਿਕ ਨੇ ਦੱਸਿਆ ਕਿ ਤਕਰੀਬਨ 80,000 Gold card ਜਾਰੀ ਕੀਤੇ ਜਾਣਗੇ। ਦੂਜੇ ਪਾਸੇ ਮੀਡੀਆ ਨਾਲ ਗੱਲਬਾਤ ਕਰਨ ਪੁੱਜੇ ਰਾਸ਼ਟਰਪਤੀ ਡੋਨਲਡ Trump ਨੂੰ ਜਦੋਂ ਪੁੱਛਿਆ ਗਿਆ ਕਿ H1B visa ਲਈ $1 ਲੱਖ ਫੀਸ ਬਾਰੇ ਟੈਕ ਕੰਪਨੀਆਂ ਦੀ ਕਿਹੋ ਜਿਹੀ ਪ੍ਰਤੀਕਿਰਿਆ ਆ ਸਕਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਮੈਂ ਸਮਝਦਾ ਹਾਂ ਕਿ ਕੰਪਨੀਆਂ ਬਹੁਤ ਖੁਸ਼ ਹੋਣਗੀਆਂ। ਅਸੀਂ ਬੇਹੱਦ ਹੁਨਰਮੰਦ ਪ੍ਰਵਾਸੀਆਂ ਨੂੰ ਆਪਣੇ ਮੁਲਕ 'ਚ ਰੱਖ ਸਕਾਂਗੇ ਤੇ ਕੰਪਨੀਆਂ ਨੂੰ ਇਸ ਵਾਸਤੇ ਰਕਮ ਅਦਾ ਕਰਨੀ ਹੋਵੇਗੀ। ਇਸ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? $1 ਲੱਖ ਦੀ ਫੀਸ ਲਾਗੂ ਕਰਦਿਆਂ ਡੋਨਲਡ Trump ਵੱਲੋਂ ਇੱਕ ਐਲਾਨਨਾਮਾ ਵੀ ਜਾਰੀ ਕੀਤਾ ਗਿਆ, ਜਿਸ ਮੁਤਾਬਕ ਅਮਰੀਕਾ ਦੀਆਂ ਟੈਕ ਕੰਪਨੀਆਂ ਸਥਾਨਕ ਹੁਨਰਮੰਦ ਕਾਮਿਆਂ ਦੀ ਛਾਂਟੀ ਕਰ ਰਹੀਆਂ ਨੇ, ਜਦਕਿ ਇਸ ਦੇ ਉਲਟ ਵਿਦੇਸ਼ਾਂ ਤੋਂ H1B visa ਤੇ ਕਿਰਤੀ ਲਿਆਂਦੇ ਜਾ ਰਹੇ ਨੇ। ਇੱਕ ਸਾਫਟਵੇਅਰ ਕੰਪਨੀ ਦਾ ਨਾਮ ਲਏ ਬਗੈਰ Trump ਨੇ ਕਿਹਾ ਕਿ ਮੌਜੂਦਾ ਵਿੱਤੀ ਵਰ੍ਹੇ ਦੌਰਾਨ ਉਸ ਨੂੰ 5000 ਮੁਲਾਜ਼ਮ ਵਿਦੇਸ਼ਾਂ ਤੋਂ ਭਰਤੀ ਕਰਨ ਦੀ ਇਜਾਜ਼ਤ ਮਿਲੀ, ਪਰ ਕੰਪਨੀ ਵੱਲੋਂ ਸਥਾਨਕ 15,000 ਕਰਮਚਾਰੀਆਂ ਨੂੰ ਵਿਹਲੇ ਕਰ ਦਿੱਤਾ ਗਿਆ। ਰਾਸ਼ਟਰਪਤੀ ਨੇ ਦੋਸ਼ ਲਾਇਆ ਕਿ ਅਮਰੀਕਨ IT ਵਰਕਰਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਉਹ ਵਿਦੇਸ਼ੀ ਕਾਮਿਆਂ ਨੂੰ ਸਿਖਲਾਈ ਦੇਣ ਤਾਂ ਕਿ ਘੱਟ ਤਨਖਾਹਾਂ ਤੇ ਉਹਨਾਂ ਨੂੰ ਰੱਖਿਆ ਜਾ ਸਕੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ H1B visa ਦੀ ਫੀਸ ਵਧਾ ਕੇ $1 ਲੱਖ, ਲਗਭਗ 80 ਲੱਖ ਰੁਪਏ ਕਰ ਦਿੱਤੀ ਹੈ।
ਇਹ ਨਵਾਂ ਚਾਰਜ 21 ਸਤੰਬਰ 2025 ਤੋਂ ਲਾਗੂ ਹੋਵੇਗਾ। ਇਸ ਫੈਸਲੇ ਨੇ ਸਭ ਤੋਂ ਵੱਡਾ ਅਸਰ ਭਾਰਤੀ H1B visa ਧਾਰਕਾਂ ਤੇ ਪਾਇਆ ਹੈ, ਕਿਉਂਕਿ ਇਸ ਵੀਜ਼ਾ ਤੇ ਕੰਮ ਕਰਨ ਵਾਲਿਆਂ ਚੋਂ ਲਗਭਗ 70% ਭਾਰਤੀ ਨੇ। Trump ਦੇ ਇਸ ਅਚਾਨਕ ਫੈਸਲੇ ਨੇ ਹਵਾਈ ਅੱਡਿਆਂ ਤੇ ਹਫੜਾ ਦਫੜੀ ਮਚਾ ਦਿੱਤੀ ਹੈ। ਇਸ ਐਲਾਨ ਤੋਂ ਬਾਅਦ ਅਮਰੀਕਾ ਤੋਂ ਬਾਹਰ ਮੌਜੂਦ ਭਾਰਤੀ IT ਪੇਸ਼ੇਵਰ ਆਪਣੀ ਯਾਤਰਾ ਅੱਧ ਵਿਚਾਲੇ ਛੱਡ ਕੇ ਵਾਪਸ ਮੁੜਨ ਲੱਗੇ। ਅਮਰੀਕਾ ਤੋਂ ਬਾਹਰ ਜਾਣ ਵਾਲੇ ਭਾਰਤੀਆਂ ਨੇ ਵੀ ਆਪਣੀਆਂ ਯਾਤਰਾਵਾਂ ਰੋਕ ਦਿੱਤੀਆਂ ਤੇ ਫਲਾਈਟਸ ਤੋਂ ਉਤਰ ਗਏ। ਦਿੱਲੀ ਤੋਂ ਨਿਊਯਾਰਕ ਜਾਣ ਵਾਲੀ ਫਲਾਈਟ ਦਾ ਇੱਕ ਪਾਸੇ ਦੀ ਟਿਕਟ ਦਾ ਕੁਝ ਘੰਟਿਆਂ 'ਚ ਹੀ 37,000 ਰੁਪਏ ਤੋਂ ਕਿਰਾਇਆ ਵੱਧ ਕੇ 70,000 ਤੋਂ 80,000 ਰੁਪਏ ਤੱਕ ਪਹੁੰਚ ਗਿਆ। ਇੱਕ ਵਿਅਕਤੀ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਦਿੱਲੀ ਤੋਂ ਨਿਊਯਾਰਕ ਦਾ ਕਿਰਾਇਆ ਹੁਣ $4500, ਯਾਨੀ ਕਿ ਲਗਭਗ 3.7 ਲੱਖ ਰੁਪਏ ਹੋ ਗਿਆ ਏ। ਕਈ ਲੋਕਾਂ ਨੇ ਅਮਰੀਕਾ ਜਾਣ ਦੀਆਂ ਯੋਜਨਾਵਾਂ ਰੱਦ ਕਰ ਦਿੱਤੀਆਂ। ਇਸ ਦੇ ਨਾਲ ਹੀ ਭਾਰਤ 'ਚ ਛੁੱਟੀਆਂ ਮਨਾਉਣ ਜਾਂ ਵਪਾਰਕ ਕੰਮ ਲਈ ਆਏ ਕਈ ਲੋਕ ਨਿਰਧਾਰਤ ਸਮੇਂ ਤੋਂ ਪਹਿਲਾਂ ਅਮਰੀਕਾ ਵਾਪਸ ਨਹੀਂ ਪਰਤ ਸਕੇ। ਨਵੀਂ ਨੀਤੀ ਅਨੁਸਾਰ H1B visa ਧਾਰਕਾਂ ਨੂੰ 21 ਸਤੰਬਰ 2025 ਦੀ ਰਾਤ 12:01 ਜਾਂ ਭਾਰਤੀ ਸਮੇਂ ਅਨੁਸਾਰ ਸਵੇਰੇ 9:31 ਤੋਂ ਪਹਿਲਾਂ ਅਮਰੀਕਾ 'ਚ ਦਾਖਲ ਹੋਣਾ ਜ਼ਰੂਰੀ ਹੈ। ਇਸ ਤੋਂ ਬਾਅਦ ਉਹ ਉਦੋਂ ਹੀ ਅਮਰੀਕਾ 'ਚ ਜਾ ਸਕਣਗੇ ਜਦੋਂ $1 ਲੱਖ ਦੀ ਨਵੀਂ ਫੀਸ ਅਦਾ ਕੀਤੀ ਜਾਵੇ। Trump ਦੇ ਇਸ ਫੈਸਲੇ ਤੋਂ ਬਾਅਦ ਐਮਾਜ਼ਨ, ਮਾਈਕਰੋਸਾਫਟ ਤੇ JP Morgan ਵਰਗੀਆਂ ਵੱਡੀਆਂ ਕੰਪਨੀਆਂ ਨੇ ਆਪਣੇ H1B visa ਕਰਮਚਾਰੀਆਂ ਨੂੰ ਅਮਰੀਕਾ ਨਾ ਛੱਡਣ ਦੀ ਸਲਾਹ ਦਿੱਤੀ ਹੈ। ਵਿਦੇਸ਼ 'ਚ ਮੌਜੂਦ ਕਰਮਚਾਰੀਆਂ ਨੂੰ ਤੁਰੰਤ ਵਾਪਸ ਪਰਤਣ ਲਈ ਕਿਹਾ ਗਿਆ ਹੈ। ਇਸ ਐਲਾਨ ਤੋਂ ਬਾਅਦ ਅਮਰੀਕਾ ਜਾਣ ਵਾਲੀਆਂ ਫਲਾਈਟਸ ਦੇ ਕਿਰਾਏ ਅਸਮਾਨ ਨੂੰ ਛੂਹਣ ਲੱਗੇ। ਸੈਨ ਫਰਾਂਸਿਸਕੋ ਹਵਾਈ ਅੱਡੇ ਤੇ ਵੀ ਅਜਿਹਾ ਮਾਹੌਲ ਦੇਖਣ ਨੂੰ ਮਿਲਿਆ। ਇੱਕ ਯਾਤਰੀ ਮਸੂਦ ਰਾਣਾ ਨੇ ਦੱਸਿਆ ਕਿ ਉਹਨਾਂ ਦਾ ਜਹਾਜ਼ 3 ਘੰਟੇ ਤੱਕ ਹਵਾਈ ਅੱਡੇ ਤੇ ਖੜ੍ਹਾ ਰਿਹਾ, ਕਿਉਂਕਿ ਕਈ ਯਾਤਰੀਆਂ ਨੇ ਜਹਾਜ਼ ਤੋਂ ਉਤਰਨ ਦਾ ਫੈਸਲਾ ਕਰ ਲਿਆ। ਉਹਨਾਂ ਨੂੰ ਡਰ ਸੀ ਕਿ ਜੇ ਉਹ ਅਮਰੀਕਾ ਤੋਂ ਬਾਹਰ ਗਏ ਤਾਂ ਸ਼ਾਇਦ ਮੁੜ ਵਾਪਸ ਨਾ ਪਰਤ ਸਕਣ। ਦੁਬਈ ਤੋਂ ਮੁੰਬਈ ਆ ਰਹੀ ਫਲਾਈਟ 'ਚ ਵੀ ਅਜਿਹੀ ਸਥਿਤੀ ਦੇਖਣ ਨੂੰ ਮਿਲੀ। ਲਗਭਗ 10 ਤੋਂ 15 H1B visa ਧਾਰਕ 20 ਮਿੰਟਾਂ ਦੇ ਅੰਦਰ ਜਹਾਜ਼ ਤੋਂ ਉਤਰ ਗਏ। ਉਹਨਾਂ ਨੂੰ ਜਲਦੀ ਅਮਰੀਕਾ ਪਰਤਣ ਦੀ ਚਿੰਤਾ ਸੀ। Trump ਦੇ ਅਚਨਚੇਤ ਫੈਸਲੇ ਨੇ H1B visa ਧਾਰਕਾਂ 'ਚ ਘਬਰਾਹਟ ਤੇ ਭੰਬਲਭੂਸੇ ਦਾ ਮਾਹੌਲ ਪੈਦਾ ਕਰ ਦਿੱਤਾ ਹੈ, ਜਿਸ ਦਾ ਸਿੱਧਾ ਅਸਰ ਭਾਰਤੀ ਪੇਸ਼ੇਵਰਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਪਿਆ ਹੈ। ਸ਼ਿਕਾਗੋ ਦੇ Immigration detention ਸੈਂਟਰ ਦੇ ਬਾਹਰ ਖਿਲਾਰਾ ਪੈ ਗਿਆ, ਜਦੋਂ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧਿਤ ਇੱਕ ਮੇਅਰ ਅਤੇ ਸੈਨੇਟ ਦੀ ਚੋਣ ਲੜ ਰਹੇ ਇੱਕ ਉਮੀਦਵਾਰ ਦੀ ਅਗਵਾਈ ਹੇਠ ਮੁਜ਼ਾਹਰਾਕਾਰੀ ਫੈਡਰਲ ਏਜੰਟਸ ਨਾਲ ਭਿੜ ਗਏ। Immigration ਤੇ ਕਸਟਮਜ਼ ਐਨਫੋਰਸਮੈਂਟ ਅਫਸਰਾਂ ਨੇ ਮੁਜ਼ਾਹਰਾਕਾਰੀਆਂ ਨੂੰ ਖਦੇੜਨ ਲਈ ਹੰਝੂ ਗੈਸ ਦੇ ਗੋਲੇ ਦਾਗੇ ਤੇ ਰਬੜ ਦੀਆਂ ਗੋਲੀਆਂ ਵੀ ਚਲਾਈਆਂ। ਹਿੰਸਕ ਟਕਰਾਅ ਦੀਆਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਐਵਨਸਟਨ ਦੇ ਮੇਅਰ ਡੈਨੀਅਲ ਬਿਸ ਅਤੇ ਡੈਮੋਕ੍ਰੈਟਿਕ ਪਾਰਟੀ ਦੇ ਸੈਨੇਟ ਉਮੀਦਵਾਰ ਕੈਟ ਅਬੂਗਾਜ਼ਾ ਲੇ ਨੂੰ ਚੁੱਕ-ਚੁੱਕ ਕੇ ਸੁੱਟਿਆ ਜਾ ਰਿਹਾ ਹੈ। ਡੈਨੀਅਲ ਬਿਸ ਨੇ ਦੋਸ਼ ਲਾਇਆ ਕਿ ਆਈਸ ਵਾਲਿਆਂ ਨੇ ਇੱਕ ਸ਼ਾਂਤਮਈ ਮੁਜ਼ਾਹਰੇ ਦੌਰਾਨ ਲੋਕਾਂ ਨੂੰ ਦਬਾਉਣ ਦਾ ਯਤਨ ਕੀਤਾ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਮੁਜ਼ਾਹਰਾਕਾਰੀਆਂ ਨੇ Immigration detention ਸੈਂਟਰ ਦੇ ਗੇਟ ਬਲਾਕ ਕਰਨ ਦਾ ਯਤਨ ਕੀਤਾ, ਪਰ ਫੈਡਰਲ ਏਜੰਟਸ ਨੇ ਬਗੈਰ ਦੇਰ ਕੀਤਿਆਂ ਰਾਹ ਖੁਲਵਾਉਣ ਲਈ ਤਾਕਤ ਦੀ ਵਰਤੋਂ ਆਰੰਭ ਦਿੱਤੀ।
ਕੈਟ ਅਬੂਗਾਜ਼ਾ ਲੇ ਨੇ ਦਾਅਵਾ ਕੀਤਾ ਕਿ ਉਹਨਾਂ ਕੋਲ ਕੋਈ ਹਥਿਆਰ ਨਹੀਂ ਸਨ ਤੇ ਸਭ ਕੁਝ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਸੀ, ਪਰ ਆਈਸ ਦੇ ਅਧਿਕਾਰੀਆਂ ਨੇ ਧੱਕੇਸ਼ਾਹੀ ਸ਼ੁਰੂ ਕਰ ਦਿੱਤੀ। ਇਸ ਦੇ ਉਲਟ ਆਈਸ ਵਾਲਿਆਂ ਨੇ ਵੱਖਰੀ ਤਸਵੀਰ ਪੇਸ਼ ਕਰਦਿਆਂ ਕਿਹਾ ਕਿ ਮੁਜ਼ਾਹਰਾਕਾਰੀ ਅਸਲ 'ਚ ਦੰਗਾ ਕਰਨ ਦੇ ਇਰਾਦੇ ਨਾਲ ਪੁੱਜੇ ਅਤੇ ਗੱਡੀਆਂ ਦੇ ਟਾਇਰ ਵੱਢਣੇ ਸ਼ੁਰੂ ਕਰ ਦਿੱਤੇ। ਇੱਕ ਮੁਜ਼ਾਹਰਾਕਾਰੀ ਹੰਝੂ ਗੈਸ ਵਾਲਾ ਡੱਬਾ ਫੈਡਰਲ ਏਜੰਟਸ ਵੱਲ ਸੁੱਟਦਾ ਨਜ਼ਰ ਆਇਆ, ਜਿਸ ਨੂੰ ਗ੍ਰਿਫਤਾਰ ਕਰ ਲਿਆ। ਇਸੇ ਦੌਰਾਨ ਲੈਫਟੀਨੈਂਟ ਗਵਰਨਰ ਜੂਲੀਆਨਾ ਸਟ੍ਰੈਟਨ ਵੀ ਮੌਕੇ ਤੇ ਪੁੱਜ ਗਈ ਤੇ ਦੋਸ਼ ਲਾਇਆ ਕਿ ਲੋਕਾਂ ਦੀ ਖਿੱਚਧੂਹ ਕੀਤੀ ਗਈ ਤੇ ਅਣਪਛਾਤੀਆਂ ਗੱਡੀਆਂ 'ਚ ਤੁੰਨ ਕੇ ਲਿਜਾਇਆ ਗਿਆ। ਉਧਰ ਫੈਡਰਲ ਏਜੰਟਸ ਨੇ ਕਿਹਾ ਕਿ ਬ੍ਰੌਡਵਿਊ ਪੁਲਿਸ ਮੌਕੇ ਤੇ ਪੁੱਜਣ 'ਚ ਅਸਫਲ ਰਹੀ, ਪਰ ਪੁਲਿਸ ਮਹਿਕਮੇ ਵੱਲੋਂ ਇਸ ਦਾਅਵੇ ਨੂੰ ਬੇਬੁਨਿਆਦ ਕਰਾਰ ਦਿੱਤਾ ਗਿਆ। ਪੁਲਿਸ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਉਹਨਾਂ ਨੂੰ 11:30 ਵਜੇ ਤੋਂ ਬਾਅਦ ਕਾਲ ਆਈ ਤੇ ਇਹ ਨਹੀਂ ਦੱਸਿਆ ਗਿਆ ਕਿ ਮੁਜ਼ਾਹਰਾਕਾਰੀਆਂ ਵਿਰੁੱਧ ਹੰਝੂ ਗੈਸ ਦੇ ਗੋਲੇ ਵਰਤੇ ਜਾ ਚੁੱਕੇ ਨੇ। ਦੱਸ ਦਈਏ ਕਿ ਸ਼ੁੱਕਰਵਾਰ ਤੋਂ ਰੋਸ ਵਿਖਾਵੇ ਦੌਰਾਨ ਸਥਾਨਕ ਲੋਕਾਂ ਤੋਂ ਇਲਾਵਾ Immigration ਹਮਾਇਤੀ ਅਤੇ ਧਾਰਮਿਕ ਆਗੂਆਂ ਨੇ ਸ਼ਮੂਲੀਅਤ ਕੀਤੀ। DHS ਵੱਲੋਂ ਮੁਜ਼ਾਹਰਾਕਾਰੀਆਂ ਦੀ ਗਿਣਤੀ 100 ਤੋਂ ਵੱਧ ਦੱਸੀ ਗਈ, ਪਰ ਮੀਡੀਆ ਰਿਪੋਰਟ 'ਚ ਅੰਕੜਾ ਘੱਟ ਨਜ਼ਰ ਆਇਆ। ਉਧਰ ਗ੍ਰਹਿ ਸੁਰੱਖਿਆ ਵਿਭਾਗ ਨੇ ਦੱਸਿਆ ਕਿ Chicago 'ਚ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ 550 ਤੋਂ ਵੱਧ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ TikTok ਸੌਦੇ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ TikTok ਸੌਦਾ ਜਲਦੀ ਹੀ ਹੋਣ ਵਾਲਾ ਹੈ ਤੇ ਨਿਵੇਸ਼ਕ ਇਸ ਦੇ ਲਈ ਤਿਆਰ ਹੋ ਰਹੇ ਨੇ। ਚੀਨੀ ਰਾਸ਼ਟਰਪਤੀ ਸ਼ੀ Jinping ਨੇ ਸ਼ੁੱਕਰਵਾਰ ਨੂੰ ਸਥਾਨਕ ਸਮੇਂ ਅਨੁਸਾਰ ਕਿਹਾ ਕਿ ਉਹਨਾਂ ਨੇ ਅਮਰੀਕਾ 'ਚ ਕੰਮ ਕਰਨਾ ਜਾਰੀ ਰੱਖਣ ਲਈ TikTok ਸੌਦੇ ਨੂੰ ਮਨਜ਼ੂਰੀ ਦੇ ਦਿੱਤੀ ਹੈ। TikTok ਇੱਕ ਪ੍ਰਸਿੱਧ ਵੀਡੀਓ ਸ਼ੇਅਰਿੰਗ ਪਲੇਟਫਾਰਮ ਹੈ, ਜਿਸ ਨੂੰ ਦੁਨੀਆ ਭਰ ਦੇ ਨੌਜਵਾਨ ਪਸੰਦ ਕਰਦੇ ਨੇ। Trump ਨੇ ਇਹ ਵੀ ਕਿਹਾ ਕਿ ਇਸ ਸੌਦੇ ਨਾਲ ਅਮਰੀਕਾ ਨੂੰ ਫਾਇਦਾ ਹੋਵੇਗਾ। ਓਵਲ ਦਫ਼ਤਰ 'ਚ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਰਾਸ਼ਟਰਪਤੀ Trump ਨੇ ਕਿਹਾ, "ਮੇਰੀ ਰਾਸ਼ਟਰਪਤੀ ਸ਼ੀ Jinping ਨਾਲ ਚੰਗੀ ਗੱਲਬਾਤ ਹੋਈ। ਉਹਨਾਂ ਨੇ TikTok ਸੌਦੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਅਸੀਂ ਸੌਦੇ ਨੂੰ ਅੰਤਿਮ ਰੂਪ ਦੇਣ ਦੀ ਉਡੀਕ ਕਰ ਰਹੇ ਹਾਂ। ਸਾਨੂੰ ਇਸ ਤੇ ਦਸਤਖਤ ਕਰਨੇ ਪੈਣਗੇ। ਇਹ ਇੱਕ ਰਸਮੀ ਕਾਰਵਾਈ ਹੋ ਸਕਦੀ ਹੈ।" ਹਾਲਾਂਕਿ Trump ਨੇ ਸਪਸ਼ਟ ਕੀਤਾ ਕਿ ਅਮਰੀਕਾ ਐਪ ਤੇ ਸਖਤ ਨਿਯੰਤਰਣ ਬਣਾਏ ਰੱਖੇਗਾ। ਉਹਨਾਂ ਇਹ ਵੀ ਕਿਹਾ ਕਿ ਇਹ ਸੌਦਾ ਅਮਰੀਕਾ ਲਈ ਬਹੁਤ ਵਧੀਆ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨ ਅਮਰੀਕਾ 'ਚ TikTok ਚਾਹੁੰਦੇ ਨੇ। ਨੌਜਵਾਨ ਕਰਕੇ ਹੀ ਚੀਨ ਨਾਲ ਸੌਦਾ ਕਰਨ ਦੇ ਯੋਗ ਹੋਏ। Trump ਨੇ ਇਹ ਵੀ ਕਿਹਾ ਕਿ ਮੈਨੂੰ ਉਮੀਦ ਹੈ ਕਿ ਇਹ ਉਹਨਾਂ ਲਈ ਵੀ ਇੱਕ ਚੰਗਾ ਸੌਦਾ ਹੋਵੇਗਾ। ਇਹ ਅਮਰੀਕੀ ਨਿਵੇਸ਼ਕ ਨੇ, ਉਹ ਵਿੱਤੀ ਤੌਰ ਤੇ ਬਹੁਤ ਖੁਸ਼ਹਾਲ ਨੇ, ਉਹਨਾਂ ਦਾ ਇਸ ਤੇ ਕੰਟਰੋਲ ਹੋਵੇਗਾ। British Columbia ਸੂਬੇ ਦੇ ਅਮੀਰਾਂ ਦੀ ਨਗਰੀ ਵਜੋਂ ਜਾਣੇ ਜਾਂਦੇ ਸ਼ਹਿਰ Whiterock ਨਗਰ ਪਾਲਿਕਾ ਦੇ ਦੋ ਕੌਂਸਲਰਾਂ ਵਾਸਤੇ ਹੋ ਰਹੀ ਉਪ ਚੋਣ 'ਚ 21 ਉਮੀਦਵਾਰ ਕੌਂਸਲਰ ਬਣਨ ਵਾਸਤੇ ਆਪਣੀ ਕਿਸਮਤ ਅਜ਼ਮਾ ਰਹੇ ਨੇ, ਜਿਨ੍ਹਾਂ ਵਿੱਚ ਦੋ ਪੰਜਾਬੀ ਜੈਸ ਸਿੰਘ ਧਾਲੀਵਾਲ ਤੇ ਮਨਦੀਪ ਸੰਧੂ ਅਤੇ ਦੋ ਪੰਜਾਬਣਾਂ ਸੂਜ਼ਨ ਬੈਂਸ ਤੇ ਇੰਦਰ ਬੁੱਟਰ ਵੀ ਚੋਣ ਜਿੱਤਣ ਲਈ ਸਖਤ ਮਿਹਨਤ ਕਰ ਰਹੇ ਨੇ। ਇਹ ਉਪ ਚੋਣ ਦੋ ਕੌਂਸਲਰਾਂ ਵੱਲੋਂ ਦਿੱਤੇ ਅਸਤੀਫੇ ਕਾਰਨ ਖਾਲੀ ਹੋਈਆਂ ਸੀਟਾਂ ਤੇ ਹੋ ਰਹੀ ਹੈ। ਵੋਟਾਂ 27 ਸਤੰਬਰ ਨੂੰ ਪੈਣਗੀਆਂ। ਤਕਰੀਬਨ 24,000 ਦੀ ਆਬਾਦੀ ਵਾਲੇ Whiterock ਸ਼ਹਿਰ ਦਾ ਕਦੇ ਕੋਈ ਪੰਜਾਬੀ ਕੌਂਸਲਰ ਨਹੀਂ ਬਣਿਆ, ਪਰ ਇਸ ਵਾਰ ਪੰਜਾਬੀਆਂ 'ਚ ਇਸ ਉਪ ਚੋਣ ਪ੍ਰਤੀ ਭਾਰੀ ਦਿਲਚਸਪੀ ਪਾਈ ਜਾ ਰਹੀ ਹੈ। ਇਕੁਅਲ ਐਕਸੈਸ ਕਲੈਕਟਿਵ ਦੀ ਪ੍ਰਧਾਨ Susan Bains Spinal Cord Injury British Columbia ਦੇ ਬੋਰਡ ਆਫ ਡਾਇਰੈਕਟਰਜ਼ the member ਹੈ ਤੇ ਕਿੱਤੇ ਵਜੋਂ ਨਰਸ ਇੰਦਰ ਬੁੱਟਰ ਐਜੂਕੇਟਰ ਤੇ ਕਮਿਊਨਿਟੀ ਐਡਵੋਕੇਟ ਨੇ।
Canada ਦੇ ਜੰਮਪਲ ਜੈਸ ਸਿੰਘ ਧਾਲੀਵਾਲ ਉੱਘੇ ਵਕੀਲ ਨੇ, ਜਦਕਿ ਮਨਦੀਪ ਸੰਧੂ ਚਾਰਟਰਡ ਪ੍ਰੋਫੈਸ਼ਨਲ ਅਕਾਊਂਟੈਂਟ ਹੈ। ਇਹ 27 ਸਤੰਬਰ ਨੂੰ ਹੀ ਪਤਾ ਲੱਗੇਗਾ ਕਿ ਕਿਹੜਾ ਉਮੀਦਵਾਰ Whiterock ਦਾ ਕੌਂਸਲਰ ਬਣਨ 'ਚ ਸਫਲ ਹੁੰਦਾ ਹੈ। ਨਿਊਯਾਰਕ ਸ਼ਹਿਰ 'ਚ ਇੱਕ ਹਾਈ ਸਕੂਲ ਦੇ ਨਾਬਾਲਗ ਵਿਦਿਆਰਥੀ ਨੂੰ ਵੀਰਵਾਰ ਨੂੰ ਕਲਾਸ 'ਚ ਪਿਸਤੌਲ ਲਿਆਉਣ ਅਤੇ ਸੋਸ਼ਲ ਮੀਡੀਆ ਤੇ ਸਕੂਲ 'ਚ ਗੋਲੀਬਾਰੀ ਕਰਨ ਦੀ ਧਮਕੀ ਦੇਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ। ਪੁਲਿਸ ਕਮਿਸ਼ਨਰ ਜੈਸਿਕਾ ਟਿਸ਼ ਨੇ ਕਿਹਾ ਕਿ 16 ਸਾਲਾ ਵਿਦਿਆਰਥੀ ਨੇ ਕੁਈਨਜ਼ ਦੇ ਬੇਸਾਈਡ 'ਚ ਬੈਂਜਾਮਿਨ ਐਨ ਕਾਰਡੋਜ਼ੋ ਹਾਈ ਸਕੂਲ 'ਚ ਕਲਾਸ 'ਚ ਸ਼ਾਮਲ ਹੁੰਦੇ ਹੋਏ ਸਵੇਰੇ 10:15 ਵਜੇ ਦੇ ਕਰੀਬ ਇੰਸਟਾਗ੍ਰਾਮ ਤੇ ਧਮਕੀ 'ਚ ਇਹ ਪੋਸਟ ਕੀਤੀ। ਟਿਸ਼ ਨੇ ਕਿਹਾ ਕਿ ਇੱਕ ਵਿਅਕਤੀ ਜਿਸ ਨੇ ਪੋਸਟ ਦੇਖੀ, ਉਸਨੇ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਸੂਚਿਤ ਕਰਤਾ, ਜਿਸ ਨੇ ਫਿਰ ਨਿਊਯਾਰਕ ਪੁਲਿਸ ਨਾਲ ਸੰਪਰਕ ਕੀਤਾ। ਟਿਸ਼ ਨੇ ਕਿਹਾ ਕਿ ਅਧਿਕਾਰੀ ਸਕੂਲ ਗਏ, ਵਿਦਿਆਰਥੀ ਨੂੰ ਲੱਭ ਲਿਆ ਤੇ ਉਸ ਦੇ ਬੈਗ 'ਚੋਂ 13 ਗੋਲੀਆਂ ਨਾਲ ਭਰੀ ਇੱਕ 9 mm ਹੈਂਡਗਨ ਮਿਲੀ। ਉਹਨਾਂ ਅੱਗੇ ਕਿਹਾ ਕਿ ਨਿਊਯਾਰਕ ਸਿਟੀ ਦੇ ਕੁਝ ਹੋਰ ਸਕੂਲਾਂ ਦੇ ਉਲਟ ਕਾਰਡੋਜ਼ੋ ਹਾਈ ਸਕੂਲ ਹਥਿਆਰਾਂ ਲਈ ਵਿਦਿਆਰਥੀਆਂ ਦੀ ਤਲਾਸ਼ੀ ਨਹੀਂ ਲੈਂਦਾ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਪੁਲਿਸ ਨੇ 16 ਸਾਲਾ ਵਿਦਿਆਰਥੀ ਦਾ ਨਾਮ ਜਨਤਕ ਨਹੀਂ ਕੀਤਾ ਕਿਉਂਕਿ ਉਹ ਨਾਬਾਲਗ ਹੈ ਤੇ ਉਸ ਦਾ ਕੋਈ ਪਹਿਲਾ ਅਪਰਾਧਿਕ ਇਤਿਹਾਸ ਨਹੀਂ ਹੈ। ਸੋਨੇ ਦੀ ਚਮਕ ਇੱਕ ਵਾਰ ਫਿਰ ਦੁਨੀਆ ਭਰ ਦੇ ਨਿਵੇਸ਼ਕਾਂ ਨੂੰ ਆਕਰਸ਼ਿਤ ਕਰ ਰਹੀ ਹੈ। ਗਲੋਬਲ ਨਿਵੇਸ਼ ਸਲਾਹਕਾਰ ਫਰਮ ਜੈਫਰੀਜ਼ ਦੇ ਸੀਨੀਅਰ ਰਣਨੀਤੀਕਾਰ ਕ੍ਰਿਸ ਵੁੱਡ ਨੇ ਲੰਬੇ ਸਮੇਂ ਦੀਆਂ ਸੋਨੇ ਦੀਆਂ ਕੀਮਤਾਂ ਬਾਰੇ ਇੱਕ ਦਲੇਰਾਨਾ ਦਾਅਵਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ 'ਚ ਅੰਤਰਰਾਸ਼ਟਰੀ ਸੋਨੇ ਦੀਆਂ ਕੀਮਤਾਂ $6600 ਪ੍ਰਤੀ ਔਂਸ ਤੋਂ ਵੱਧ ਹੋ ਸਕਦੀਆਂ ਨੇ ਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਭਾਰਤ 'ਚ ਸੋਨੇ ਦੀਆਂ ਕੀਮਤਾਂ ਵੀ 2 ਲੱਖ ਰੁਪਏ ਪ੍ਰਤੀ 10 ਗ੍ਰਾਮ ਤੋਂ ਵੱਧ ਹੋਣ ਦੀ ਉਮੀਦ ਹੈ। ਕ੍ਰਿਸ ਵੁੱਡ ਦੀ ਭਵਿੱਖਬਾਣੀ ਅਜਿਹੇ ਸਮੇਂ ਆਈ ਹੈ ਜਦੋਂ ਅਮਰੀਕੀ ਬਾਜ਼ਾਰ 'ਚ ਸੋਨੇ ਦੀਆਂ ਕੀਮਤਾਂ ਪਹਿਲਾਂ ਹੀ $3700 ਪ੍ਰਤੀ ਔਂਸ ਦੇ ਰਿਕਾਰਡ ਉੱਚੇ ਪੱਧਰ ਨੂੰ ਛੂਹ ਰਹੀਆਂ ਨੇ। ਵਰਤਮਾਨ 'ਚ ਇਹ ਕੀਮਤਾਂ $3600 ਦੇ ਆਸ-ਪਾਸ ਸਥਿਰ ਨੇ, ਪਰ ਇਹ ਇੱਕ ਸਪਸ਼ਟ ਸੰਕੇਤ ਹੈ ਕਿ ਬਾਜ਼ਾਰ 'ਚ ਤੇਜ਼ੀ ਦੀ ਭਾਵਨਾ ਬਣੀ ਹੋਈ ਹੈ। ਭਾਰਤ 'ਚ ਸੋਨੇ ਦੀਆਂ ਕੀਮਤਾਂ ਇਸ ਸਮੇਂ 1,11,000 ਰੁਪਏ ਪ੍ਰਤੀ 10 ਗ੍ਰਾਮ ਦੇ ਆਸ-ਪਾਸ ਘੁੰਮ ਰਹੀਆਂ ਨੇ। ਵੁੱਡ ਨੇ ਸਮਝਾਇਆ ਕਿ ਉਹਨਾਂ ਦੀ ਗਣਨਾ 1980 ਦੇ ਦਹਾਕੇ ਦੇ ਸਰਾਫਾ ਬਾਜ਼ਾਰ ਦੇ ਇਤਿਹਾਸਕ ਰੁਝਾਨ, ਅਮਰੀਕੀ ਪ੍ਰਤੀ ਵਿਅਕਤੀ ਆਮਦਨ 'ਚ ਔਸਤ ਸਾਲਾਨਾ ਵਾਧਾ ਤੇ ਵਿਸ਼ਵ ਵਿਆਪੀ ਮੁਦਰਾ ਨੀਤੀਆਂ ਦੀ ਦਿਸ਼ਾ ਤੇ ਆਧਾਰਿਤ ਸਨ। ਉਹਨਾਂ ਨੇ ਸਮਝਾਇਆ ਕਿ ਜੇਕਰ ਸੋਨਾ ਇੱਕ ਵਾਰ ਫਿਰ ਅਮਰੀਕੀ ਔਸਤ ਆਮਦਨ ਦਾ 9.9% ਦਰਸਾਉਂਦਾ ਹੈ, ਜਿਵੇਂ ਕਿ 1980 ਦੇ ਵਿੱਚ ਹੋਇਆ ਸੀ, ਤਾਂ ਇਸ ਦੀ ਕੀਮਤ $6571 ਪ੍ਰਤੀ ਔਂਸ ਤੱਕ ਪਹੁੰਚ ਸਕਦੀ ਹੈ, ਜੋ ਕਿ ਉਸ ਦੇ $6600 ਦੇ ਨਵੇਂ ਟੀਚੇ ਤੋਂ ਬਹੁਤੀ ਦੂਰ ਨਹੀਂ। ਇਹ ਧਿਆਨ ਦੇਣ ਯੋਗ ਹੈ ਕਿ ਕ੍ਰਿਸ ਵੁੱਡ ਨੇ ਪਹਿਲਾਂ 2002 'ਚ ਸੋਨੇ ਲਈ $3400 ਦਾ ਟੀਚਾ ਰੱਖਿਆ ਸੀ, ਜੋ ਕਿ 2 ਦਹਾਕਿਆਂ ਬਾਅਦ ਪ੍ਰਾਪਤ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਦਾ ਮੰਨਣਾ ਹੈ ਕਿ ਮੌਜੂਦਾ ਆਰਥਿਕ ਨੀਤੀਆਂ ਤੇ ਬਾਜ਼ਾਰ ਦੀ ਅਸਥਿਰਤਾ ਨੂੰ ਦੇਖਦੇ ਹੋਏ ਇਸ ਟੀਚੇ ਨੂੰ ਬਹੁਤ ਪਹਿਲਾਂ ਪ੍ਰਾਪਤ ਕਰ ਲਿਆ ਜਾਣਾ ਚਾਹੀਦਾ ਸੀ। ਯੂਰਪ 'ਚ ਇੱਕ ਸਾਈਬਰ ਹਮਲੇ ਨੇ ਹੀਥਰੋ ਲੰਡਨ, ਬ੍ਰਸਲਜ਼ ਤੇ ਬਰਲਿਨ ਸਮੇਤ ਕਈ ਹਵਾਈ ਅੱਡਿਆਂ ਤੇ ਸੇਵਾਵਾਂ 'ਚ ਵਿਘਨ ਪਾਇਆ। ਇਸ ਦੇ ਨਤੀਜੇ ਵਜੋਂ ਉਡਾਣਾਂ 'ਚ ਦੇਰੀ ਹੋਈ ਤੇ ਕਈ ਉਡਾਣਾਂ ਰੱਦ ਕੀਤੀਆਂ ਗਈਆਂ। ਹਮਲੇ ਨੇ ਹਵਾਈ ਅੱਡੇ ਤੇ ਚੈੱਕ ਇਨ ਤੇ ਬੋਰਡਿੰਗ ਸੇਵਾਵਾਂ ਪ੍ਰਦਾਨ ਕਰਨ ਵਾਲੀ ਸੇਵਾ ਪ੍ਰਦਾਤਾ ਨੂੰ ਨਿਸ਼ਾਨਾ ਬਣਾਇਆ।
ਹਮਲਾ ਸ਼ੁੱਕਰਵਾਰ ਦੇਰ ਰਾਤ ਹੋਇਆ, ਪਰ ਇਸ ਦੇ ਪ੍ਰਭਾਵ ਸ਼ਨੀਵਾਰ ਨੂੰ ਮਹਿਸੂਸ ਕੀਤੇ ਗਏ। ਬ੍ਰਸਲਜ਼ ਹਵਾਈ ਅੱਡੇ ਨੇ ਕਿਹਾ ਕਿ ਹੁਣ ਤੱਕ 10 ਉਡਾਣਾਂ ਰੱਦ ਕੀਤੀਆਂ ਗਈਆਂ ਨੇ। ਸਾਰੀਆਂ ਰਵਾਨਗੀਆਂ ਔਸਤਨ 1 ਘੰਟੇ ਦੀ ਦੇਰੀ ਨਾਲ ਹੋਣਗੀਆਂ। ਸਾਈਬਰ ਹਮਲੇ ਨੇ ਸਵੈ ਚਾਲਿਤ ਹਵਾਈ ਅੱਡੇ ਪ੍ਰਣਾਲੀਆਂ ਨੂੰ ਪ੍ਰਭਾਵਿਤ ਕੀਤਾ, ਜਿਸ ਨਾਲ ਮੈਨੂਅਲ ਚੈੱਕ ਇਨ ਤੇ ਬੋਰਡਿੰਗ ਪ੍ਰਕਿਰਿਆਵਾਂ ਨੂੰ ਮਜਬੂਰ ਕੀਤਾ ਗਿਆ। ਇਸ ਨਾਲ ਹਵਾਈ ਅੱਡੇ ਤੇ ਵਿਘਨ ਪਿਆ। ਹਵਾਈ ਅੱਡੇ ਦੇ ਅਧਿਕਾਰੀਆਂ ਨੇ ਸਥਾਨਕ ਸਥਾਨਾਂ ਤੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ 2 ਘੰਟੇ ਤੋਂ ਵੱਧ ਪਹਿਲਾਂ ਨਾ ਪਹੁੰਚਣ ਤੇ ਅੰਤਰਰਾਸ਼ਟਰੀ ਸਥਾਨਾਂ ਤੇ ਯਾਤਰਾ ਕਰਨ ਵਾਲਿਆਂ ਨੂੰ 3 ਘੰਟੇ ਤੋਂ ਵੱਧ ਪਹਿਲਾਂ ਨਾ ਪਹੁੰਚਣ ਦੀ ਸਲਾਹ ਦਿੱਤੀ। ਉਹਨਾਂ ਨੂੰ ਅਸੁਵਿਧਾ ਤੋਂ ਬਚਣ ਲਈ ਘਰ ਛੱਡਣ ਤੋਂ ਪਹਿਲਾਂ ਆਪਣੀ ਉਡਾਣ ਦੀ ਸਥਿਤੀ ਦੀ ਜਾਂਚ ਕਰਨ ਦੀ ਅਪੀਲ ਕੀਤੀ ਗਈ ਹੈ। ਲੰਡਨ ਹੀਥਰੋ ਹਵਾਈ ਅੱਡੇ ਨੇ ਕਿਹਾ ਕਿ ਚੈੱਕ ਇਨ ਤੇ ਬੋਰਡਿੰਗ ਸੇਵਾਵਾਂ ਪ੍ਰਦਾਨ ਕਰਨ ਵਾਲੀ ਕੰਪਨੀ ਕੂਲ ਏਰੋਸਪੇਸ ਇੱਕ ਤਕਨੀਕੀ ਸਮੱਸਿਆ ਦਾ ਸਾਹਮਣਾ ਕਰ ਰਹੀ ਸੀ। ਬਰਲਿਨ ਹਵਾਈ ਅੱਡੇ ਨੇ ਵੀ ਚੈੱਕ ਇਨ ਲਈ ਲੰਬੇ ਇੰਤਜ਼ਾਰ ਦੀ ਰਿਪੋਰਟ ਕੀਤੀ ਤੇ ਪੂਰੇ ਯੂਰਪ 'ਚ ਕੰਮ ਕਰ ਰਹੇ ਇੱਕ ਸਿਸਟਮ ਪ੍ਰਦਾਤਾ ਨਾਲ ਇੱਕ ਤਕਨੀਕੀ ਸਮੱਸਿਆ ਦਾ ਹਵਾਲਾ ਦਿੱਤਾ। ਇਸ ਵਿੱਚ ਕਿਹਾ ਗਿਆ ਕਿ ਟੀਮਾਂ ਇੱਕ ਤੇਜ਼ ਹੱਲ ਤੇ ਕੰਮ ਕਰ ਰਹੀਆਂ ਨੇ। ਡਾਲਸ ਖੇਤਰ ਦੇ ਦੋ ਹਵਾਈ ਅੱਡਿਆਂ ਤੇ 1800 ਤੋਂ ਵੱਧ ਉਡਾਣਾਂ ਦੇਰੀ ਨਾਲ ਹੋਈਆਂ ਤੇ ਸੈਂਕੜੇ ਰੱਦ ਕਰ ਦਿੱਤੀਆਂ ਗਈਆਂ। ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਦੂਰਸੰਚਾਰ ਸੇਵਾਵਾਂ 'ਚ ਵਿਘਨ ਕਾਰਨ ਉਡਾਣਾਂ ਨੂੰ ਮੁਅੱਤਲ ਕਰ ਦਿੱਤਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.